ਗਾਰੰਟੀ ਦਿੰਨੇ ਆ ਜੀ ਆਪਾਂ ਪੇਂਟ ਦੀ, ਜਿੰਨਾ ਚਿਰ ਅਗਲਾ ਰੱਖੂਗਾ ਨਾ ਘਰੇ, ਉਨਾ ਚਿਰ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂ। ਤੇ ਵੀਰੇ ਹੋਰੀ ਕਹਿੰਦੇ ਵੀ ਪੇਂਟ ਦੀ ਆਪਾਂ ਫੁੱਲ ਗਾਰੰਟੀ ਦੇ ਕੇ ਤੋਰਾਂਗੇ। ਤੇ ਦੂਜੀ ਗੱਲ, ਬਾਜ਼ਾਰ ਦੇ ਵਿੱਚੋਂ ਕਿਤੇ ਵੀ ਦੂਰ ਨੇੜੇ ਪਤਾ ਲੈ ਲਿਓ, ਉਦੋਂ ਬਹੁਤ ਖਰਚਾ ਘੱਟ ਹੈ ਵੀਰੇ ਹੋਰਾਂ ਦਾ।
ਹਾਂਜੀ ਹਾਂਜੀ ਹਾਂਜੀ। ਆਪਾਂ ਟੱਚਿੰਗ ਕੀਤੀ ਆ, ਇਹ ਕਿਸੇ ਕੋਲ ਪਹਿਲਾਂ ਲੈ ਕੇ ਗਿਆ ਸੀ, ਉਹ ਬਾਈ ਕਹਿੰਦਾ ਜੀ ਸਾਰੇ ਦੀ ਫੁੱਲ ਪੇਂਟ ਕਰਵਾਉਣੀ ਪਊਗੀ।
ਠੀਕ।
ਆਪਾਂ ਇਹਦੇ ਵਿੱਚੋਂ ਹੀ ਪੀਸ ਛੱਡ ਕੇ ਜੀ ਉਹਦੀ ਟੱਚਿੰਗ ਕੀਤੀ ਹੈ ਜੀ, ਗੱਡੀ ਇਹ ਨਾਲ ਦੀ ਮਿਲ ਜੂਗੀ।
ਹਾਂਜੀ,
ਹੁਣ ਆਪਾਂ ਇਹਦੇ ਪਰਲੀ ਸਾਈਡ ਪੇਂਟ ਕੀਤੀ ਹੈਗੀ, ਜਿਹੜੇ ਵੀ ਦੋ ਤਿੰਨ ਪੀਸ ਛੱਡਣੇ ਸੀ ਉਹ ਪੀਸ ਛੱਡ ਤੇ ਇਹਦੇ ਵੀ ਆਪਾਂ ਜੀ
ਠੀਕ ਹੈ ਜੀ। ਮੰਨ ਲਓ ਕਹਿਣ ਦਾ ਭਾਵ ਤੁਸੀਂ ਇੱਥੇ ਉਹਨਾਂ ਦੀ ਬਚਤ ਕੀਤੀ, ਉਹੀ ਚੀਜ਼ ਨੂੰ ਉਹਦੇ ਨਾਲ ਮਿਕਸਿੰਗ ਕਰਤਾ।
ਬਚਤ ਕੀਤੀ ਉਹ ਸੀ। ਹਾਂਜੀ ਹਾਂਜੀ, ਪੇਂਟ ਦੀ ਫੁੱਲ ਗਾਰੰਟੀ ਹੋਊਗੀ, ਜਮਾ ਇੱਕੋ ਜਿਹਾ ਰਲੂਗਾ ਜੀ ਪੇਂਟ ਨਾਲ ਦਾ।
ਲਓ ਹਾਂਜੀ, ਪੇਂਟ ਦੀ ਫੁੱਲ।
ਕਈ ਕਹਿ ਦਿੰਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮੀਤਾ ਮਾਨਸਾ। ਅੱਜ ਆਪਾਂ ਪਹੁੰਚੇ ਆ ਰਾਮਾ ਮੰਡੀ। ਰਾਮਾ ਮੰਡੀ ਦੇ ਵਿੱਚ ਬਾਬਾ ਫਰੀਦ ਮੋਟਰ ਤੇ ਖੜੇ ਆਪਾਂ, ਹਨਾ। ਇੱਥੇ ਆਪਾਂ ਤੁਹਾਨੂੰ ਵੀਰ ਨਾਲ ਮਿਲਾਵਾਂਗੇ। ਆਪਾਂ ਗੱਡੀਆਂ ਦੀਆਂ ਬਹੁਤ ਵੀਡੀਓ ਪਾਈਆਂ ਪਹਿਲਾਂ, ਅੱਜ ਤੁਹਾਨੂੰ ਆਪਾਂ ਮਿਲਾਵਾਂਗੇ ਗੱਡੀਆਂ ਦੇ ਡਾਕਟਰ ਨਾਲ, ਜਿਹੜਾ ਕਈ ਵਾਰੀ ਕਿਸੇ ਨਾ ਕਿਸੇ ਗੱਡੀ ਦੇ ਕੋਈ ਡੈਂਟ, ਸਕ੍ਰੈਚ, ਕੋਈ ਝਰੀਟ ਪੈ ਗਈ, ਆਪਾਂ ਡਰਦੇ ਜੇ ਰਹਿੰਦੇ ਆ ਵੀ ਯਾਰ ਜੇ ਕਿਤੇ ਲੈ ਗਏ ਪਤਾ ਨਹੀਂ ਕਿੰਨਾ ਕੁ ਖਰਚਾ ਹੋ ਜੂ, ਇਹਦੇ ਤੇ ਕੀ ਗੱਲਬਾਤ ਹੋਊਗੀ, ਹਨਾ। ਅੱਜ ਆਪਾਂ ਉਸ ਭਰਾ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ, ਜਿਹੜਾ ਭਰਾ ਡੈਂਟਿੰਗ ਪੈਂਟਿੰਗ ਦਾ ਕੰਮ ਕਰਦਾ, ਤੇ ਆਪਾਂ ਉਹਨੂੰ ਸਾਰੀ ਗੱਲਬਾਤ ਪੁੱਛਦੇ ਆ। ਤੇ ਆਜੋ ਬਣੇ ਰਹੋ। ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ।
ਸਤਿ ਸ੍ਰੀ ਅਕਾਲ, ਹੋ ਠੀਕ ਹੋ?
ਹਾਂਜੀ ਵਧੀਆ ਜੀ।
ਤੇ ਲਓ ਜੀ, ਆਪਾਂ ਆਏ ਆ ਅੱਜ ਫਰੀਦ ਮੋਟਰਜ਼ ਤੇ, ਬਾਬਾ ਫਰੀਦ ਮੋਟਰਜ਼ ਰਾਮਾ ਮੰਡੀ, ਹਨਾ।
ਹਾਂਜੀ ਹਾਂਜੀ
ਤੇ ਇੱਕ ਬਾਈ ਜੀ, ਕਈ ਵਾਰੀ ਨਾ ਹੁਣ ਆਪਾਂ ਦੇਖਦੇ ਹਾਂ ਵੀ ਕਿਸੇ ਤੋਂ ਗੱਡੀ ਕਈ ਵਾਰੀ ਲੱਗ ਗਈ ਜਾਂ ਕਿਸੇ ਬੱਚੇ ਨੇ ਝਰੀਟ ਮਾਰਤੀ, ਬੰਦੇ ਬਹੁਤ ਇਹ ਚੀਜ਼ ਤੋਂ ਡਰ ਜਾਂਦੇ ਨੇ।
ਹਾਂਜੀ ਹਾਂਜੀ ਠੀਕ ਹੈ ਜੀ,
ਇੱਕ ਉਹ ਚੀਜ਼ ਬਾਰੇ ਚਾਨਣ ਪਾਓ, ਸਾਰੇ ਆਪਣੇ ਭਰਾਵਾਂ ਨੂੰ ਦੱਸ ਦਿਓ ਆਪਾਂ ਵੀ ਉਹਦੀ ਪੂਰਾ ਕੀ ਪ੍ਰੋਸੀਜਰ ਹੁੰਦਾ ਹੈ ਨਾ।
ਠੀਕ ਹੈ ਜੀ।
ਹਾਂਜੀ
ਬਾਈ ਜੀ ਗੱਲ ਇਹ ਹੁੰਦੀ ਹੈਗੀ, ਜਦੋਂ ਵੀ ਕੋਈ ਗੱਡੀ ਤੇ ਮੰਨ ਲਓ ਝਰੀਟ ਪੈ ਜਾਂਦੀ ਹੈ ਹਨਾ ਜੀ, ਜਾਂ ਕੋਈ ਵੀ ਗੱਡੀ ਕੁੱਤਾ ਵੱਜ ਜਾਂਦਾ, ਬੰਪਰ ਟੁੱਟ ਜਾਂਦਾ ਗਾ, ਉਹ ਲੋਕ ਨਾ ਕਈ ਵਾਰ ਟੈਨਸ਼ਨ 'ਚ ਆ ਜਾਂਦੇ ਨੇ ਵੀ ਜ਼ਿਆਦਾ ਨੁਕਸਾਨ ਹੋ ਗਿਆ ਹਨਾ ਜੀ।
ਹਾਂਜੀ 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 ਹਾਂਜੀ
ਉਹਦਾ ਨੁਕਸਾਨ ਦਾ ਕੁਛ ਨਹੀਂ ਹੁੰਦਾ, ਮੰਨ ਲਓ ਬੰਪਰ ਟੁੱਟ ਗਿਆ ਜਾਂ ਮਗਰਿਆੜ ਹੋ ਗਿਆ, ਟੁੱਟ ਗਿਆ, ਵਿੰਗਾ ਹੋ ਗਿਆ, ਉਹ 'ਤੇ ਟੈਨਸ਼ਨ ਲੈਣ ਦੀ ਕੋਈ ਗੱਲ ਨਹੀਂ ਹੁੰਦੀ। ਜਿਵੇਂ ਐਕਸੀਡੈਂਟ ਹੋ ਜਾਂਦੀ ਹੈ ਵੱਡੀ ਗੱਡੀ ਹਨਾ ਜੀ ਕੋਈ ਵੀ, ਉਹ 'ਤੇ ਟੈਨਸ਼ਨ ਲੈ ਜਾਂਦੇ ਵੀ ਗੱਡੀ ਠੀਕ ਨਹੀਂ ਹੁੰਦੀ ਗੀ ਹਨਾ ਜੀ, ਇਹਨੂੰ ਵੇਚ ਦਿਓ।
ਹਾਂਜੀ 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 ਹਾਂ,
ਕਈ ਬੰਦੇ ਕਹਿ ਵੀ ਦਿੰਦੇ ਆ ਵੀ ਇਹਨੂੰ ਤੁਸੀਂ ਨਾ ਵੇਚ ਦਿਓ ਇਹਨੂੰ, ਗੱਡੀ ਠੀਕ ਨਹੀਂ ਹੋਣੀ, ਇਹ ਮਹਿੰਗਾ ਖਰਚਾ ਆ ਜਾਊਗਾ। ਉਹ ਆਪਣੇ ਕੋਲ ਸਾਰੀ ਸੁਵਿਧਾ ਹੈਗੀ ਹੈ ਜੀ ਆਪਾਂ।
ਠੀਕ ਹੈ ਜੀ,
ਹਾਂਜੀ, ਡੈਂਟਿੰਗ ਪੈਂਟਿੰਗ ਦਾ ਫੁੱਲ ਤਸੱਲੀ ਨਾਲ ਕੰਮ ਕੀਤਾ ਜਾਂਦਾ ਗਾ ਅਤੇ ਬਾਜ਼ਾਰ ਨਾਲੋਂ ਹੋਰ ਸ਼ਹਿਰ ਨਾਲੋਂ ਘੱਟ ਰੇਟ 'ਤੇ ਕੀਤਾ ਜਾਂਦਾ ਗਾ ਜੀ।
ਠੀਕ ਹੈ ਜੀ। ਤੇ ਇੱਕ ਫੁੱਲ ਗਾਰੰਟੀ ਤੇ ਜੀ।
ਹਾਂਜੀ, ਫੁੱਲ ਆਪਾਂ ਗਾਰੰਟੀ ਦੇ ਨਾਲ ਕਹਿੰਦੇ ਜੀ। ਹਾਂਜੀ ਹਾਂਜੀ
ਤੇ ਇੱਕ ਮਾੜਾ ਮੋਟਾ ਆਪਾਂ ਭਰਾਵਾਂ ਨੂੰ ਦਿਖਾ ਦਈਏ ਜਿਹੜੇ ਕੋਈ ਆਪਣਾ ਕੀਤਾ ਕਰਾਇਆ ਹੋਇਆ ਕੰਮ, ਹੈ ਨਾ ਜੀ।
ਹਾਂਜੀ ਹਾਂਜੀ ਜ਼ਰੂਰ। ਹਾਂਜੀ ਹਾਂਜੀ ਹਾਂਜੀ, ਕਾਹ ਗੱਡੀ ਦਿਖਾ ਦਿਓ ਜੀ।
ਠੀਕ ਹੈ ਜੀ, ਆਹ ਦੇਖ ਸਕਦੇ ਹੋ,
ਹਾਂਜੀ, ਇਹ ਸਾਰੀ ਆਪਾਂ ਪੇਂਟ ਕੀਤੀ ਹੈ ਜੀ, ਦੇਖ ਲਓ ਝਰੀਟਾਂ ਚੱਪੇ ਸੀਗੇ ਜੀ, ਹੋਰ ਕੁਛ ਨਹੀਂ ਸੀ।
ਦੇਖ ਸਕਦੇ ਹੋ ਤੁਸੀਂ, ਪੂਰਾ ਵਧੀਆ ਇਹ ਮੰਨ ਲਓ ਵੀਰੇ ਹੋਰਾਂ ਨੇ ਤਿਆਰ ਕੀਤੀ ਹੋਈ ਹੈ ਇਹ ਗੱਡੀ।
ਹਾਂਜੀ ਹਾਂਜੀ
ਇਹਦੇ ਵਿੱਚ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਕੇ ਦੱਸ ਸਕਦੇ ਵੀ ਕਿੱਥੋਂ ਵੀਰੇ ਹੋਰਾਂ ਨੇ ਤਿਆਰ ਕੀਤੀ ਹੈ ਤੇ ਕਿੱਥੋਂ ਇਹ ਪਹਿਲਾਂ ਦੀ ਹੋਈ ਸੀ, ਹਨਾ ਜੀ।
ਹਾਂਜੀ ਹਾਂਜੀ, ਹੋਰ ਗੱਡੀਆਂ ਅੰਦਰ ਖੜੀਆਂ, ਤੁਹਾਨੂੰ ਉਹ ਵੀ ਦਿਖਾ ਸਕਦੇ ਹਾਂ ਜੀ, ਕੰਮ ਚੱਲਦਾ ਜੀ।
ਤੇ ਉਹ ਵੀ ਦਿਖਾਵਾਂਗੇ ਜੀ ਆਪਾਂ, ਕੋਈ ਗੱਲ ਨਹੀਂ ਜੀ। ਦੇਖ ਸਕਦੇ ਹੋ ਬਹੁਤ ਹੀ ਵੀਰੇ ਹੋਰਾਂ ਨੇ ਬਹੁਤ ਹੀ ਵਧੀਆ ਮਨ ਲਾ ਕੇ ਤਿਆਰ ਕੀਤੀ ਹੋਈ ਹੈ ਗੱਡੀ, ਹਨਾ।
ਤੇ ਵੇਖ ਸਕਦੇ ਹੋ ਤੁਸੀਂ। ਤੇ ਚਲੋ ਹਿੰਮਤ, ਇਹ ਤੋਂ ਬਾਅਦ ਆਪਾਂ ਅੰਦਰਲੀ ਗੱਡੀ ਵੀ ਦਿਖਾ ਦਈਏ ਮਾਰ ਕੇ ਝਾਤ।
ਹਾਂਜੀ ਹਾਂਜੀ। ਆਹ ਦੇਖੋ ਜੀ, ਤੁਹਾਨੂੰ ਹੁਣ ਇਹ ਗੱਡੀ ਦਿਖਾਉਣੇ ਆ ਜੀ, ਆਪਣੇ ਕੋਲ ਬੰਦੇ ਨੇ, ਦੋਸਤ ਨੇ ਭੇਜੀ ਸੀਗੀ। ਇਹਦੀ ਆਪਣੇ ਬੰਦੇ ਵੀ ਪੇਂਟ ਆਹ ਫਰਕ ਰਹਿ ਗਿਆ, ਉਹ ਫਰਕ ਰਹਿ ਗਿਆ ਜੀ।
ਠੀਕ ਹੈ ਜੀ,
ਇਹ ਫਰਕ ਨਹੀਂ ਆਪਾਂ ਰਹਿਣ ਦਿੰਦੇ, ਇਹਦੀ ਅਜੇ ਕੰਮ ਬਾਕੀ ਪਿਆ ਗਾ।
ਠੀਕ ਹੈ ਜੀ।
ਇਧਰੋਂ ਪੇਂਟ ਦਾ ਕੰਮ ਹੋ ਗਿਆ, ਉਹ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ ਹਾਂ, ਆ ਜਾ ਹਿੰਮ, ਆ ਦਿਖਾ ਦੇ ਮਾੜਾ ਜਿਹਾ। ਆਹ ਦੇਖ ਸਕਦੇ ਹੋ ਤੁਸੀਂ, ਜਿਹੜਾ ਪੇਂਟ ਦਾ ਕੰਮ ਹੈ ਬਿਲਕੁਲ ਓਕੇ ਹੈ, ਜਮਾ ਨਾਲ ਮੈਚ ਕਰਦੇ ਨੇ। ਕਹਿੰਦੇ ਵੀ ਰੰਗ ਦੀ ਫੁੱਲ ਗਾਰੰਟੀ ਹੈ, ਜਿਹੜੀ ਚੀਜ਼ ਵਰਤਦੇ ਨੇ ਵੀਰੇ ਹੋਰੀ ਪੂਰੀ ਕੰਪਨੀ ਦੀ ਚੀਜ਼ ਵਰਤਦੇ ਆ। ਕਹਿਣ ਦਾ ਭਾਵ ਇਹ ਨਹੀਂ ਹੈਗਾ ਵੀ ਉਹ ਤੇ ਦੇਸੀ ਵਰਤਣ ਕੱਲ ਨੂੰ ਲਾਂਭਾ ਆਵੇ, ਉਹ ਚੀਜ਼ ਨਹੀਂ ਹੈਗੀ ਵੀਰੇ ਹੋਰੀ ਜਮਾ।
ਹਾਂਜੀ ਹਾਂਜੀ ਹਾਂਜੀ। ਬਾਅਦ ਚ ਵੀ ਗਾਰੰਟੀ ਦਿੰਨੇ ਆ ਜੀ ਆਪਾਂ ਪੇਂਟ ਦੀ, ਜਿੰਨਾ ਚਿਰ ਅਗਲਾ ਰੱਖੂਗਾ ਨਾ ਘਰੇ, ਉਹਨਾਂ ਚਿਰ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ, ਹਾਂਜੀ ਹਾਂ। ਤੇ ਵੀਰੇ ਹੋਰੀ ਕਹਿੰਦੇ ਵੀ ਪੇਂਟ ਦੀ ਆਪਾਂ ਫੁੱਲ ਗਾਰੰਟੀ ਦੇ ਕੇ ਤੋਰਾਂਗੇ। ਤੇ ਦੂਜੀ ਗੱਲ, ਬਾਜ਼ਾਰ ਦੇ ਵਿੱਚੋਂ ਕਿਤੇ ਵੀ ਦੂਰ ਨੇੜੇ ਪਤਾ ਲੈ ਲਿਓ, ਉਦੋਂ ਬਹੁਤ ਖਰਚਾ ਘੱਟ ਹੈ ਵੀਰੇ ਹੋਰਾਂ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਉਹ ਤੋਂ ਘੱਟ ਕੇ। ਹਾਂਜੀ,
ਆ ਜੀ, ਤੁਹਾਨੂੰ ਹੁਣ ਇਹ ਦਿਖਾਉਣੇ ਆ ਗੱਡੀ। ਇਹਦੇ ਵਿੱਚ ਆਪਾਂ ਇਹਦੇ ਬੰਪਰ ਕੀਤੇ ਆ ਦੋਨੇ, ਮਾੜੀ ਮੋਟੀ ਹੋਰ ਟੱਚਿੰਗ ਆ, ਜਿਵੇਂ ਟਾਕੀਆਂ ਤੇ ਹੋ ਗਿਆ, ਫੈਂਡਰ ਤੇ ਹੋ ਗਿਆ, ਹਨਾ ਜੀ।
ਠੀਕ ਹੈ ਜੀ।
ਇਹ ਕਈ ਵਾਰ ਕੀ ਕਰਦੇ ਆ, ਕਈ ਹੁੰਦੇ ਪੇਂਟਰ ਮੰਨ ਲਓ ਸਿੱਧੀ ਪੇਂਟ ਮਾਰਨ ਦੀ ਕੋਸ਼ਿਸ਼ ਕਰਦੇ ਆ, ਪੱਟੀ ਵਗੈਰਾ ਭਰ ਕੇ ਐਂਸੀ, ਹਨਾ ਜੀ, ਜਾਂ ਹੋਰ ਪੱਟੀ ਮਟੀਰੀਅਲ ਭਰ ਕੇ।
ਹਾਂਜੀ
ਜ਼ਿਆਦਾਤਰ ਉਹ ਅੱਗੇ ਗਰਾਊਂਡ ਨਹੀਂ ਬਣਾਉਂਦੇ।
ਹਾਂਜੀ,
ਆਪਾਂ ਕੀ ਚ ਕੀ ਹੈ ਜੀ, ਆਹ ਵੇਖੋ, ਇਹਦੇ ਪਹਿਲਾਂ ਪ੍ਰਾਈਮਰ ਕੋਟ ਮਾਰ ਕੇ ਜੀ, ਜੇ ਮਾੜੇ ਮੋਟੇ ਵੀ ਟੱਕ ਰਹਿ ਜਾਂਦੇ, ਆਹ ਟੱਕ ਲਾ ਕੇ ਇੰਨੇ ਕੁ ਜੀ, ਆਹ ਟੱਕ ਲਾ ਕੇ, ਹੋਰ ਟੱਕ ਬਰੀਕ ਲਾ ਕੇ, ਇਹ ਸਕ੍ਰੈਚ ਮੰਨ ਲਓ ਕੁਝ ਨਹੀਂ ਰਹਿਣ ਦੇਣਾ ਆਪਾਂ ਇਹਦੇ ਝਰੀਟ ਚ ਆਪਾਂ।
ਠੀਕ ਹੈ ਜੀ। ਇਹ ਵੈਗਨਾਰ ਆ ਗਈ ਜੀ, ਵੈਗਨਾਰ।
ਹਾਂਜੀ ਹਾਂਜੀ, ਇਹ ਵੈਗਨਰ ਗੱਡੀ ਹੈਗੀ।
ਠੀਕ ਹੈ ਜੀ, ਵੈਗਨਾਰ ਤਿਆਰ ਹੋਈ ਜਾਂਦੀ ਜੀ, ਹੈ ਨਾ?
ਹਾਂਜੀ ਹਾਂਜੀ, ਇਹ ਜਦੋਂ ਤਿਆਰ ਹੋ ਗਈ, ਪੇਂਟ ਹੋ ਗਈ, ਫੁੱਲ ਜਮਾਂ ਨਵੀਂ ਬਣ ਜੂਗੀ ਇਹ ਗੱਡੀ।
ਠੀਕ ਹੈ ਜੀ, ਅਗਲੇ ਦਾ ਮਨ ਖੁਸ਼ ਹੋ ਜੂ, ਕਹਿੰਦਾ ਭਾਵ ਲੱਗੇ ਰੁਪਈਏ ਦਾ ਮੁੱਲ ਮਿਲੂਗਾ।
ਹਾਂਜੀ ਹਾਂਜੀ। ਮਤਲਬ ਕਿ ਇਹ ਕੈਮਰਾ ਲਾ ਕੇ ਜ਼ੂਮ ਕਰਕੇ ਦੇਖ ਸਕਦੇ ਹਾਂ ਆਪਾਂ, ਟੱਕ ਉਹ ਨਹੀਂ ਦਿਸਣਾ ਜੀ ਇਸ 'ਚ।
ਠੀਕ ਹੈ ਜੀ।
ਕਈ ਐਂ ਛੱਡ ਦਿੰਦੇ ਆ, ਸਿੱਧਾ ਮਾਰਨ ਦੀ ਕਰਦੇ ਆ ਪੇਂਟ, ਉਹ ਨਹੀਂ ਵੀ ਪੇਂਟ ਮਾਰਦਾ ਸਿੱਧਾ।
ਹਾਂ, ਵੀ ਨਾਲੇ ਖਰਚਾ ਵੱਧ ਪੈ ਜਾਂਦਾ, ਇਹ ਵੀ ਗੱਲ ਹੈਗੀ ਹੈ, ਉੱਥੇ ਖਰਚਾ ਵੱਧ ਪੈ ਜਾਂਦਾ, ਉਹ ਚੀਜ਼ ਅਸਲ ਦੇ ਵਿੱਚ।
ਹਾਂਜੀ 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 ਹਾਂਜੀ। ਕੋਈ ਤਸੱਲੀ ਨਾਲ ਕੰਮ ਕਰਕੇ ਦਿੰਦੇ ਜੀ, ਅਗਲੇ ਦਾ ਸ਼ੌਂਕ ਪੂਰਾ ਹੁੰਦਾ ਜੀ।
ਹਾਂਜੀ, ਤੇ ਹਾਂ, ਬਾਕੀ ਸਿਰੇ ਬਾਈ ਜਿਹੜਾ ਕੰਮ ਸ਼ੌਂਕ ਨਾਲ ਕਰੇਗਾ ਨਾ, ਤੈਨੂੰ ਅਗਲਾ ਵੀ ਰੁਪਈਏ ਸ਼ੌਂਕ ਨਾਲ ਦੇਊਗਾ ਤੇ ਅਗਲੇ ਦਾ ਮਨ ਖੁਸ਼ ਹੋਵੇ।
ਜੀ। ਆਹ ਦੇਖੋ ਜੀ ਟੱਕ। ਹਾਂਜੀ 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 ਹਾਂਜੀ, ਚੱਲੀ ਜਾਂਦਾ ਜੀ।
ਆਹ ਦੇਖ ਸਕਦੇ ਹੋ, ਚੱਲੀ ਜਾਂਦਾ ਹਜੇ ਇਹਦਾ ਕੰਮ, ਹਨਾ ਬਹੁਤ।
ਤੁਹਾਨੂੰ ਇਹ ਗੱਡੀ ਵੀ ਦਿਖਾ ਦਿੰਦੇ ਆ ਜੀ। ਇਹ ਗੱਡੀ ਫੁੱਲ ਐਕਸੀਡੈਂਟ ਹੋ ਕੇ ਆਈ ਸੀ ਅੱਗਿਓਂ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਇਹਨੂੰ ਆਪਾਂ ਪ੍ਰੋਸੀਜਰ ਜਾਰੀ ਇਹਦਾ ਤਿਆਰ ਕਰਾਂਗੇ। ਇੱਧਰੋਂ ਜਿੰਨੀ ਵੀ ਡੈਂਟਿੰਗ ਆ ਗਈ ਇਹਦੀ ਡੈਂਟਿੰਗ ਕਰਕੇ ਫਿਰ ਪੇਂਟ ਦਾ ਕੰਮ ਹੋ ਜਾਊਗਾ, ਫਿਰ ਇੰਜਣ ਮਕੈਨੀਕਲ ਦਾ ਕੰਮ ਆ ਜੀ।
ਤੇ
ਉਹ ਇੱਧਰੋਂ ਦੇਖ ਲਓ।
ਲਓ ਜੀ, ਹੁਣ ਇਹ ਗੱਡੀ ਆਪਾਂ ਥੋੜੇ ਘਣੇ ਦਿਨਾਂ ਨੂੰ ਆਪਾਂ ਤੁਹਾਨੂੰ ਦੁਬਾਰੇ ਦਿਖਾਵਾਂਗੇ ਸਾਰੀ ਤਿਆਰ ਕਰਕੇ। ਹੁਣ ਦਾ ਜਿਹੜਾ ਇਹਦਾ ਹਾਲਤ ਤੁਸੀਂ ਵੇਖ ਸਕਦੇ ਹੋ, ਕਿਉਂ ਜਦੋਂ ਹੁਣ ਇਹ ਹਸਪਤਾਲ ਦੇ ਵਿੱਚ ਆ ਗਈ ਨਾ, ਹੁਣ ਇਹ ਤੋਂ ਬਾਅਦ ਇਹਦੇ ਜਿਹੜੀ ਸਰਜਰੀ ਹੋਣੀ ਹੈ, ਉਹ ਤੋਂ ਬਾਅਦ ਫੇਰ ਉੱਭਰ ਕੇ ਸਾਹਮਣੇ ਆਉਣਾ ਇਹ ਚੀਜ਼ ਨੇ, ਹਨਾ।
ਹਾਂਜੀ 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 ਹਾਂਜੀ
ਤੇ ਥੋੜੇ ਘਣੇ ਦਿਨਾਂ ਬਾਅਦ ਜਦੋਂ ਇਹ ਤਿਆਰ ਹੋਈ, ਦੁਬਾਰੇ ਆਪਾਂ ਫਿਰ ਇਹ ਤੇ ਵੀਡੀਓ ਬਣਾ ਕੇ ਪਾਵਾਂਗੇ। ਤੇ ਬਾਕੀ ਬਾਈ ਜੀ, ਆਪਣੀ ਜਿਹੜੀ ਸ਼ਾਪ ਦਾ ਨਾਮ ਦੱਸ ਦਿਓ ਤੇ ਨਾਲੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਹਾਂਜੀ ਹਾਂਜੀ ਹਾਂਜੀ।
ਆ ਜਾਓ ਇੱਧਰਲੇ ਪਾਸੇ, ਨਾਲੇ ਤਾਂ ਆਪਣਾ ਬੋਰਡ ਦਿਖਾ ਦਿਓ ਤੇ ਨਾਲੇ ਨੰਬਰ ਬੋਲ ਦਿਓ ਮਾੜਾ ਜਿਹਾ, ਕਈ ਵਾਰ ਕੋਈ ਅੱਡ ਪਰਸਨਲ ਚੱਲਦਾ ਹੁੰਦਾ। ਲਓ ਜੀ,
ਠੀਕ ਹੈ ਜੀ।
ਦੇਖ ਸਕਦੇ ਹੋ ਬਾਬਾ ਫਰੀਦ ਮੋਟਰਜ਼। ਤੇ ਬਾਕੀ ਬਾਈ ਜੀ, ਹੋਰ ਜਿਹੜਾ ਕੋਈ ਅੱਡ ਨੰਬਰ ਚੱਲਦਾ ਉਹ ਤੁਸੀਂ ਬੋਲ ਦਿਓ ਮਾੜਾ ਜਿਹਾ, ਕਈ ਵਾਰੀ ਇਹ ਤੇ ਲਿਖਿਆ ਅੱਡ ਹੁੰਦਾ ਤੇ ਆਪਣੇ ਕੋਲ ਕਈ ਵਾਰੀ ਹੋਰ ਕੋਈ ਅੱਡ ਪਰਸਨਲ ਨੰਬਰ ਚੱਲਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਹਾਂ ਬੋਲੋ ਜੀ।
ਉਹ ਆਪਣਾ ਨੰਬਰ ਹੈ ਛਿਹੱਤਰ ਪੰਜ ਸੌ ਅਠੱਤਰ ਜੀ, ਸੱਠ ਇੱਕ ਸੌ ਛਿਹੱਤਰ ਜੀ।
ਜਦੋਂ ਮਰਜ਼ੀ ਕਾਲ ਕਰਕੇ ਵੇਖ ਲਿਓ ਜੀ।
ਠੀਕ ਹੈ ਜੀ। ਤੇ ਲਓ ਬਾਈ ਜੀ, ਮੌਕਾ ਜ਼ਰੂਰ ਦਿਓ, ਫਰੀਦ ਮੋਟਰਜ਼ ਰਾਮਾ ਮੰਡੀ ਪਹੁੰਚੋ।
ਹਾਂਜੀ ਹਾਂਜੀ, ਹੋਰਾਂ ਨਾਲੋਂ ਬਹੁਤ ਘੱਟ ਰੇਟ ਤੇ ਕੰਮ ਕੀਤਾ ਜਾਂਦਾ ਜੀ।
ਕੰਮ ਵੀਰ ਹੋਰਾਂ ਦਾ, ਹਾਂਜੀ, ਹੋਰਾਂ ਨਾਲੋਂ ਬਹੁਤ ਘੱਟ ਰੇਟ ਤੇ ਕੰਮ ਹੁੰਦਾ ਹੈ ਤੇ ਬਾਕੀ ਕੰਮ ਹੁੰਦਾ ਤਸੱਲੀ ਬਖਸ਼। ਰਾਮਾ ਮੰਡੀ ਤੇ ਆਪਣੇ ਨੇੜੇ ਸਾਹਮਣੇ ਆ ਗਿਆ ਬਿਜਲੀ ਗ੍ਰਿਡ ਜੀ।
ਬਿਜਲੀ, ਹਾਂਜੀ, ਬਿਜਲੀ ਗ੍ਰਿਡ।
ਹਾਂ, ਬਿਜਲੀ ਗ੍ਰਿਡ ਦੇ ਸਾਹਮਣੇ। ਸੋ ਧੰਨਵਾਦ।